Bikram Singh Majithia ਦੇ ਘਰ ਲਗਾਤਾਰ ਵਿਜੀਲੈਂਸ ਦੀ ਰੇਡ ਲੰਬੇ ਸਮੇਂ ਤੋਂ ਚੱਲ ਰਹੀ ਹੈ ਤੇ ਪੁਲਿਸ ਦਾ ਪਹਿਰਾ ਲਗਾਤਾਰ ਸਖਤ ਹੁੰਦਾ ਨਜ਼ਰ ਆ ਰਿਹਾ ਹੈ। ਤਾਂ Bikram Singh Majithia ਦੀ ਰਿਹਾਇਸ਼ ਦੇ ਬਾਹਰ ਖੜੇ ਹਾਂ ਤੇ ਜਿਹੜੇ ਰਸਤੇ Bikram Singh Majithia ਦੇ ਘਰ ਨੂੰ ਜਾਂਦੇ ਨੇ, ਉੱਥੇ ਪੁਲਿਸ ਦੀ ਸਖਤੀ ਤੇਜ਼ ਕਰ ਦਿੱਤੀ ਗਈ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਮੁੱਖ ਰਸਤਾ ਹੈ, ਉਹ ਉੱਥੇ ਕਿਸੇ ਨੂੰ ਜਾਣ ਦੀ ਅੱਗੇ ਵੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ ਅਤੇ ਅੱਗੇ ਤੁਹਾਨੂੰ ਅਸੀਂ ਦਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਗੱਡੀਆਂ ਦਾ ਕਾਫਲਾ ਤੁਹਾਨੂੰ ਇਸ ਵੇਲੇ ਨਜ਼ਰ ਆਉਂਦਾ ਹੋਏਗਾ। ਤਾਂ ਇਹ ਬਿਕਰਮ ਮਜੀਠੀਆ ਦੀ ਜਿਹੜੀ ਗ੍ਰੀਨ ਐਵਨਿਊ ਦੀ ਰਿਹਾਇਸ਼ ਹੈ, ਉਸ ਦੇ ਬਾਹਰ ਜਿਹੜਾ ਹੈ ਇਸ ਵੇਲੇ ਐਸਐਸਪੀ ਵਿਜੀਲੈਂਸ ਦੀ ਅਗਵਾਈ ਦੇ ਵਿੱਚ ਇੱਕ ਵੱਡੀ ਰੇਡ ਚੱਲ ਰਹੀ ਹੈ ਔਰ ਉਸ ਰੇਡ ਦੇ ਵਿੱਚ ਜਿਹੜਾ ਹੈ ਕੀ ਤੱਥ ਸਾਹਮਣੇ ਆਉਂਦੇ ਨੇ, ਇਹ ਬਾਅਦ 'ਚ ਦੱਸਿਆ ਜਾਏਗਾ। ਦੱਸਣਾ ਚਾਹਾਂਗੇ ਕਿ ਪਹਿਲਾਂ ਵੀ Bikram Singh Majithia ਦੇ ਘਰ ਦੇ ਵਿੱਚ ਰੇਡ ਹੋਈ ਸੀ ਅਤੇ ਜਿਸ ਵੇਲੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਗ੍ਰਿਫਤਾਰ ਕਰਨ ਤੋਂ ਬਾਅਦ ਲੰਬੀ ਰੇਡ ਚੱਲੀ ਔਰ ਉਸ ਤੋਂ ਬਾਅਦ ਚੈਕਿੰਗ ਤੱਕਨ ਹੋਈ ਔਰ ਹੁਣ Bikram Singh Majithia ਇਸ ਵੇਲੇ ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਨੇ। ਜੇਲ੍ਹ 'ਚ ਬੰਦ ਹੋਣ ਦੇ ਬਾਵਜੂਦ ਜੁਡੀਸ਼ੀਅਲ ਕਸਟਡੀ 'ਚ ਨੇ। ਤਾਂ ਦੂਜੇ ਪਾਸੇ ਉਹਨਾਂ ਦੇ ਵਕੀਲ ਸਾਹਿਬਾਨ ਵੱਲੋਂ ਇਸ ਤਰ੍ਹਾਂ ਦੀ ਕੁਝ ਯਾਚਕਾ ਵੀ ਦਾਇਰ ਕੀਤੀ ਜਾ ਰਹੀ ਹੈ ਕਿ ਉਹਨਾਂ ਦੀ ਚੈਕਿੰਗ ਨਹੀਂ ਹੋਣੀ ਚਾਹੀਦੀ, ਇਸ ਤਰ੍ਹਾਂ ਉਹਨਾਂ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੀਦਾ। ਲੇਕਿਨ ਫਿਲਹਾਲ ਇਸ ਵਿਚਕਾਰ ਜਿਹੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਵਿਜੀਲੈਂਸ ਵੱਲੋਂ ਅੱਜ ਮਜੀਠਾ ਅਤੇ ਅੰਮ੍ਰਿਤਸਰ ਦੇ ਵਿੱਚ ਇੱਕ ਵੱਡੀ ਰੇਡ ਨੂੰ ਜਿਹੜਾ ਹੈ ਕੀਤਾ ਗਿਆ ਹੈ। ਤੇ ਰੇਡ ਦੀਆਂ ਤਸਵੀਰਾਂ ਤੁਸੀਂ ਦੇਖੋ ਕਿ ਤਕਰੀਬਨ 1.5 ਘੰਟਾ ਹੋ ਚੁੱਕਾ ਹੈ ਔਰ ਰੇਡ ਲਗਾਤਾਰ ਚੱਲ ਰਹੀ ਹੈ। ਔਰ ਉਸ ਤੋਂ ਇਲਾਵਾ Bikram Singh Majithia ਦੇ ਘਰ ਦੇ ਹੋਰ ਵੀ ਜਿਹੜੇ ਰਸਤੇ ਨੇ, ਉਧਰ ਵੀ ਕਾਫੀ ਜ਼ਿਆਦਾ ਪੁਲਿਸ ਦੀ ਸੁਰੱਖਿਆ ਹੈ। ਤਾਂ ਤੁਸੀਂ ਦੇਖੋ ਕਿ ਹਰ ਚੌਰਾਹੇ ਦੇ ਵਿੱਚ ਜਿਹੜਾ ਪੁਲਿਸ ਵੱਲੋਂ ਜਿਹੜੀ ਆ ਵੈਨਸ ਹੁੰਦੀਆਂ ਨੇ, ਜਿਹਦੇ ਵਿੱਚ ਕਿ ਐਂਟੀ ਪੁਲਿਸ ਰਾਇਟ ਪੁਲਿਸ ਜਿਹੜੀ ਹੁੰਦੀ ਹੈ, ਉਹਨਾਂ ਦੀ ਤੈਨਾਤੀ ਕੀਤੀ ਗਈ ਕਿ ਅਕਸਰ ਅਗਰ ਕਿਸੇ ਵੇਲੇ ਇੱਥੇ ਸਮਰਥਕ ਇਕੱਠੇ ਹੁੰਦੇ ਨੇ ਤਾਂ ਉਹਨਾਂ ਨੂੰ ਜਿਹੜਾ ਹੈ ਉਹਨਾਂ ਨੂੰ ਫੜਿਆ ਜਾ ਸਕੇ, ਉਹਨਾਂ ਤੇ ਕਾਰਵਾਈ ਕੀਤੀ ਜਾ ਸਕੇ। ਔਰ ਦੂਸਰੇ ਪਾਸੇ ਜਿਹੜੇ ਪੁਲਿਸ ਦੇ ਆਲਾ ਅਧਿਕਾਰੀ ਨੇ, ਉਹ ਇਸ ਵੇਲੇ ਘਰ ਦੇ ਅੰਦਰ ਤੁਹਾਨੂੰ ਮੌਜੂਦ ਨੇ। ਔਰ ਉਸ ਤੋਂ ਇਲਾਵਾ ਤੁਸੀਂ ਦੇਖੋ ਕਿ ਸਖਤੀ ਕਿਸ ਤਰੀਕੇ ਦੀ ਹੈ, ਬੈਰੀਗੇਟਿੰਗ ਕੀਤੀ ਗਈ ਹੈ ਔਰ ਇਸ ਰਸਤੇ ਰਾਹੀਂ ਕਿਸੇ ਨੂੰ ਵੀ ਅੰਦਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ। ਚਾਰੋਂ ਪਾਸੇ ਜਿਹੜੀ ਬੈਰੀਗੇਟਿੰਗ ਹੈ, ਉਹ ਪੂਰਨ ਤੌਰ ਦੇ ਉੱਤੇ ਤੇਜ਼ ਕੀਤੀ ਗਈ ਹੈ। ਅੰਦਰ ਤਾਂ ਤੁਹਾਨੂੰ ਇੱਕ ਵਾਰ ਫਿਰ ਅੰਦਰ ਦੀ ਤਸਵੀਰ ਤੁਹਾਨੂੰ ਦਿਖਾਉਂਦੇ। ਤੁਸੀਂ ਦੇਖੋ ਕਿ ਵਿਜੀਲੈਂਸ ਦੀਆਂ ਗੱਡੀਆਂ, ਜਿਹੜੇ ਆਲਾ ਅਧਿਕਾਰੀ ਨੇ, ਉਹ ਅੰਦਰ ਮੌਜੂਦ ਨੇ ਔਰ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਹੈ ਇਸ ਦੇ ਵਿੱਚ ਸਾਰੀ ਛਾਣਬੀਨ ਕੀਤੀ ਜਾ ਰਹੀ ਹੈ, ਕਿਉਂਕਿ ਇਸ ਘਰ ਦੇ ਵਿੱਚ ਪਹਿਲਾਂ ਵੀ ਰੇਡ ਹੋ ਚੁੱਕੀ ਹੈ। ਹੁਣ ਇਸ ਰੇਡ ਦੇ ਵਿੱਚ ਆਖਿਰਕਾਰ ਨਿਕਲੇਗਾ ਕੀ, ਕਿਉਂਕਿ ਬਹੁਤ ਲੰਬਾ ਸਮਾਂ ਹੋ ਚੁੱਕਾ ਹੈ ਔਰ Bikram Singh Majithia ਤਕਰੀਬਨ 11 ਦਿਨ ਜਿਹੜਾ ਹੈ ਉਹ ਪੁਲਿਸ ਦੇ ਰਿਮਾਂਡ ਤੇ ਰਹੇ। ਰਿਮਾਂਡ ਤੋਂ ਬਾਅਦ ਜਿਹੜਾ ਹੈ Bikram Singh Majithia ਨੂੰ ਜੁਡੀਸ਼ੀਅਲ ਕਸਟਡੀ ਭੇਜਿਆ ਗਿਆ। ਉਸ ਤੋਂ ਬਾਅਦ ਬਹੁਤ ਸਾਰੀਆਂ ਜਿਹੜੀਆਂ ਅਦਾਲਤ ਦੀਆਂ ਜਿਹੜੀਆਂ ਤਰੀਕਾਂ ਸੀ, ਉਸ ਬਹੁਤ ਸਾਰੇ ਜਿਹੜੇ ਉਹਨਾਂ ਦੇ ਵੱਲੋਂ ਯਾਚਿਕਾਵਾਂ ਦਾਇਰ ਕੀਤੀਆਂ ਗਈਆਂ ਸੀ, ਉਹ ਵੀ ਚੱਲੀਆਂ। ਤਾਂ ਉਸ ਤੋਂ ਵਿਚਾਲੇ ਅੱਜ ਜਿਸ ਵੇਲੇ ਕਿ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਹੈ, ਸਪੈਸ਼ਲ ਸੈਸ਼ਨ ਜਿੱਥੇ ਚੱਲ ਰਿਹਾ ਹੈ, ਤਾਂ ਉੱਥੇ ਵਿਜੀਲੈਂਸ ਦੀ ਵੱਡੀ ਰੇਡ ਅੱਜ ਕੀਤੀ ਗਈ ਹੈ। ਤਾਂ ਤੁਹਾਨੂੰ ਦੱਸਣਾ ਚਾਹਾਂਗੇ ਕਿ ਇਸ ਵੇਲੇ ਅਸੀਂ Bikram Singh Majithia ਦੀ ਰਿਹਾਇਸ਼ ਤੇ ਮੌਜੂਦ ਹਾਂ। ਤਾਂ ਉਸ ਰਿਹਾਇਸ਼ ਦੇ ਉੱਤੇ ਜਿਹੜਾ ਹੈ ਇਸ ਵੇਲੇ ਤੁਹਾਨੂੰ ਪੁਲਿਸ ਦਾ ਪਹਿਰਾ ਨਜ਼ਰ ਆ ਰਿਹਾ ਹੋਵੇਗਾ ਔਰ ਉਸ ਦੀ ਤਸਵੀਰਾਂ ਅਸੀਂ ਲਗਾਤਾਰ ਤੁਹਾਨੂੰ ਉਸ ਦੇ ਘਰ ਦੀ ਕਿਲ੍ਹੇਬੰਦੀ ਜਿਹੜੀ ਹੈ ਤੁਹਾਨੂੰ ਸਾਂਝੀ ਕਰ। ਤਾਂ ਤੁਸੀਂ ਵੇਖ ਸਕਦੇ ਹੋ ਕਿ ਦੂਸਰੇ ਪਾਸੇ ਘਰ ਦੀ ਤਸਵੀਰ ਦਿਖਾ ਰਿਹਾ, ਜਿਹੜੇ ਦੂਸਰੇ ਰਸਤੇ ਨੇ, ਜਿਹੜੇ ਲੋਕ ਨੇ, ਜਿਹੜੇ ਇਸ ਇਲਾਕੇ ਦੇ ਵਸਨੀਕ ਨੇ, ਉਹਨਾਂ ਨੂੰ ਵੀ ਆਉਣ ਜਾਣ ਦੇ ਵਿੱਚ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਔਰ ਪ੍ਰੋਪਰ ਜਿਹੜੀ ਹੈ ਬੈਰੀਕੇਟਿੰਗ ਇਸ ਵੇਲੇ ਤੁਹਾਨੂੰ ਇੱਥੇ ਨਜ਼ਰ ਆ ਰਹੀ ਹੋਏਗੀ ਔਰ ਪੁਲਿਸ ਦੇ ਅਧਿਕਾਰੀ ਜਿਹੜੇ ਨੇ ਇਸ ਵੇਲੇ ਛਾਣਬੀਣ ਕਰ। ਤੁਸੀਂ ਦੇਖੋ ਕਿ ਇੱਕ ਸ਼ਖਸ ਜਿਹੜਾ ਹੈ ਉੱਥੇ ਜਾਣਾ ਚਾਹੁੰਦਾ ਹੈ, ਤਾਂ ਉਸ ਤੋਂ ਬਕਾਇਦਾ ਤੌਰ ਤੇ ਪੁੱਛਿਆ ਜਾ ਰਿਹਾ ਹੈ ਕਿ ਉਸਨੇ ਕਿੱਧਰ ਜਾਣਾ ਹੈ, ਕਿ ਔਰ ਕਿੱਥੇ ਉਸ ਦੀ ਰਿਹਾਇਸ਼ ਹੈ। ਤਾਂ ਉਸ ਨੂੰ ਪੁੱਛਤਾਛ ਤੋਂ ਬਾਅਦ ਜਿਹੜਾ ਹੈ ਅੱਗੇ ਭੇਜਣ ਦੀ ਜਿਹੜੀ ਹੈ ਉਹ ਇਜਾਜ਼ਤ ਦਿੱਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਅਸੀਂ ਅੰਮ੍ਰਿਤਸਰ ਤੋਂ ਸਾਂਝੀਆਂ ਕਰ ਰਹੇ ਹਾਂ। Bikram Singh Majithia ਦੀ ਰਿਹਾਇਸ਼ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਅਧਿਕਾਰੀ ਇਸ ਵੇਲੇ ਜਿਹੜੇ ਨੇ ਉਹ ਪੁੱਛਤਾਛ ਕਰ ਰਹੇ ਨੇ, ਕੁਝ ਅਧਿਕਾਰੀ ਬਾਹਰ ਵੀ ਆ ਰਹੇ ਨੇ ਔਰ ਉਹਨਾਂ ਵੱਲੋਂ ਜਿਹੜਾ ਹੈ ਪ੍ਰੋਪਰ ਪੜਤਾਲ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਕਿਹੜੀ ਕਿਹੜੀਆਂ ਚੀਜ਼ਾਂ ਨੇ। ਪਰ ਸਵਾਲ ਹੈ ਕਿ ਇਸ ਰੇਡ ਦਾ ਅਰਥ ਕੀ ਹੈ, ਕਿਉਂਕਿ ਲੰਬੇ ਸਮੇਂ ਤੋਂ Bikram Singh Majithia ਇਸ ਵੇਲੇ ਜਿਹੜਾ ਹੈ ਪੁਲਿਸ ਕਸਟਡੀ 'ਚ ਸਨ, ਉਸ ਤੋਂ ਬਾਅਦ ਜੁਡੀਸ਼ੀਅਲ ਕਸਟਡੀ 'ਚ ਸਨ, ਪਰ ਉਸ ਤੋਂ ਬਾਅਦ ਅਚਾਨਕ ਅੱਜ ਕੀ ਇਸ ਤਰ੍ਹਾਂ ਦਾ ਹੋ ਗਿਆ ਕਿ ਜਿਸ ਕਰਕੇ ਵਿਜੀਲੈਂਸ ਦੀ ਟੀਮ ਨੂੰ ਬਕਾਇਦਾ ਤੌਰ ਤੇ ਆਉਣਾ ਪਿਆ ਤੇ ਆ ਕੇ ਉਹਨਾਂ ਨੂੰ ਜਿਹੜਾ ਹੈ ਪੂਰੀ ਇੱਥੇ ਪੁੱਛ ਪੜਤਾਲ ਕਰਨੀ ਪਈ, ਛਾਣਬੀਣ ਕਰਨੀ ਪਈ। ਪਰ ਉਸ ਤੋਂ ਬਾਅਦ ਰੇਡ ਦੀਆਂ ਤਸਵੀਰਾਂ ਤੁਸੀਂ ਦੇਖੋ ਕਿ ਦੂਰ ਦੂਰ ਤੱਕ ਜਿਹੜੀ ਹੈ ਮੁੱਖ ਮਾਰਗ ਹੈ, ਜਿਹੜਾ ਸੜਕ ਹੈ, ਗ੍ਰੀਨ ਐਵਨਿਊ ਦੀ ਸੜਕ ਹੈ, ਉੱਥੇ ਤੁਹਾਨੂੰ ਇਸ ਵੇਲੇ ਪੁਲਿਸ ਦਾ ਪਹਿਰਾ ਨਜ਼ਰ ਆਏਗਾ। ਔਰ ਤੁਸੀਂ ਦੇਖ ਸਕਦੇ ਹੋ ਅਧਿਕਾਰੀ ਜਿਹੜੇ ਇਸ ਵੇਲੇ ਨਿਕਲ ਕੇ ਬਾਹਰ ਆ ਰਹੇ ਨੇ, ਉਹਨਾਂ ਵੱਲੋਂ ਮੀਡੀਆ ਨਾਲ ਕੋਈ ਗੱਲਬਾਤ ਨਹੀਂ ਕੀਤੀ ਜਾ ਰਹੀ, ਪਰ ਸਾਫ਼ ਤੌਰ ਤੇ ਇੱਕ ਚੁੱਪੀ ਜ਼ਰੂਰ ਹੈ। ਲੇਕਿਨ ਵੱਡਾ ਜਿਹੜਾ ਇੱਕ ਰੇਡ ਹੈ ਉਸ ਨੂੰ ਜਿਹੜਾ ਹੈ ਇੱਥੇ ਕੀਤਾ ਗਿਆ। ਹੁਣ ਤੁਹਾਨੂੰ ਆਸ-ਪਾਸ ਦੀਆਂ ਤਸਵੀਰਾਂ ਦਿਖਾਉਂਦੇ ਹਾਂ। ਤੁਸੀਂ ਦੇਖੋ ਕਿ ਜਿਹੜੇ ਰਸਤੇ Bikram Singh Majithia ਦੇ ਘਰ ਨੂੰ ਆਉਂਦੇ ਨੇ, ਉੱਥੇ ਬਕਾਇਦਾ ਤੌਰ ਦੇ ਉੱਤੇ ਪੁਲਿਸ ਦੀ ਗੱਡੀਆਂ ਨੇ ਔਰ ਉਸ ਤੋਂ ਇਲਾਵਾ ਪੁਲਿਸ ਦੇ ਮੁਲਾਜ਼ਮ ਵੀ ਤੈਨਾਤ ਕੀਤੇ ਗਏ ਨੇ ਔਰ ਕਿਸੇ ਵਿਅਕਤੀ ਨੂੰ ਅੰਦਰ ਜਾਣ ਦੀ ਇਜਾਜ਼ਤ ਨਹੀਂ ਹੈ। ਔਰ ਇੱਥੋਂ ਤੱਕ ਕਿ ਜਿਹੜੇ ਸਾਡੇ ਸੋਰਸਸ ਸਾਨੂੰ ਦੱਸ ਰਹੇ ਨੇ ਕਿ ਜੋ ਲੋਕਲ ਪੁਲਿਸ ਹੈ ਉਹਨਾਂ ਨੂੰ ਬਸ ਇਹੋ ਹੀ ਕਿਹਾ ਗਿਆ ਕਿ ਤੁਸੀਂ ਉੱਥੇ ਪਹੁੰਚੋ, ਤੁਸੀਂ ਉੱਥੇ ਬੈਰੀਕੇਡਿੰਗ ਕਰਨੀ ਹੈ, ਕੇਵਲ ਸੁਰੱਖਿਆ ਦੇਣੀ ਹੈ, ਕਿਸੇ ਤਰ੍ਹਾਂ ਦੀ ਉਹਨਾਂ ਨੂੰ ਵੀ ਨਹੀਂ ਦੱਸਿਆ ਗਿਆ ਕਿ ਤਫਤੀਸ਼ ਕਿਸ ਕਰਕੇ ਕੀਤੀ ਜਾ ਰਹੀ ਹੈ। ਸਭ ਤੋਂ ਵੱਡੀ ਗੱਲ ਹੁੰਦੀ ਕਿ ਇੱਕ ਤਫਤੀਸ਼ ਦਾ ਇੱਕ ਪੈਟਰਨ ਹੁੰਦਾ ਹੈ ਕਿ ਕੀ ਚੀਜ਼ਾਂ ਜਿਹੜੀਆਂ ਨੇ ਉਹ ਉਹਨਾਂ ਦੇ ਘਰਾਂ ਚੋਂ ਮਿਲਣਗੀਆਂ, ਕੀ ਕੀ ਚੀਜ਼ਾਂ ਦੇ ਉੱਤੇ ਪੜਤਾਲ ਹੋਣੀ ਹੈ। ਇਸ ਬਾਰੇ ਹਾਲੇ ਤੱਕ ਕੋਈ ਵੀ ਸੱਚ ਸਾਹਮਣੇ ਨਹੀਂ ਆਇਆ। ਕੁੱਲ ਮਿਲਾ ਕੇ ਅਗਰ ਗੱਲ ਕੀਤੀ ਜਾਵੇ ਤਾਂ Bikram Singh Majithia ਦੇ ਉੱਤੇ ਸਰਕਾਰ ਆਪਣਾ ਸ਼ਿਕੰਜਾ ਲਗਾਤਾਰ ਕੱਸਦੀ ਨਜ਼ਰ ਆ ਰਹੀ ਹੈ। ਦੂਜੇ ਪਾਸੇ Bikram Singh Majithia ਅਦਾਲਤ ਦਾ ਸਹਾਰਾ ਲੈ ਰਹੇ ਨੇ, ਕਿਉਂਕਿ ਉਹਨਾਂ ਵੱਲੋਂ ਬਹੁਤ ਸਾਰੀਆਂ ਜਿਹੜੀਆਂ ਨੇ ਇਸ ਵੇਲੇ ਯਾਚਿਕਾਵਾਂ ਜਿਹੜੀਆਂ ਨੇ ਉਹਨਾਂ ਵੱਲੋਂ ਅਦਾਲਤ 'ਚ ਪਾਈਆਂ ਗਈਆਂ ਨੇ, ਜਿਸ ਦੇ ਵਿੱਚ ਉਹਨਾਂ ਵੱਲੋਂ ਮੰਗ ਕੀਤੀ ਗਈ ਹੈ ਕਿ ਉਹਨਾਂ ਨੂੰ ਜਿਹੜਾ ਹੈ ਇਹ ਜਿਹੜੀਆਂ ਰੇਡਸ ਕੀਤੀਆਂ ਜਾ ਰਹੀਆਂ ਨੇ, ਉਹਨਾਂ ਦੇ ਉੱਤੇ ਬਕਾਇਦਾ ਤੌਰ ਤੇ ਪ੍ਰੈਸ਼ਰ ਜਿਹੜਾ ਹੈ ਇੱਕ ਬਿਲਟਅਪ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਇਸ ਵਿਚਾਲੇ ਜਿਹੜਾ ਹੈ ਹੁਣ Bikram Singh Majithia ਦੀ ਰਿਹਾਇਸ਼ ਦੇ ਉੱਤੇ ਵੱਡੀ ਰੇਡ ਹੋਈ ਹੈ। ਕੀ ਅਰਥ ਨਿਕਲਦੇ ਨੇ, ਕੀ ਵਿਜੀਲੈਂਸ ਲੈ ਇੱਥੇ ਕੀ ਉਹਨਾਂ ਨੂੰ ਚੀਜ਼ਾਂ ਸਾਹਮਣੇ ਆਉਣਗੀਆਂ, ਕਿਉਂਕਿ ਪਹਿਲਾਂ ਵੀ ਜਦੋਂ ਇੱਥੇ ਰੇਡ ਕੀਤੀ ਗਈ ਸੀ ਤਾਂ ਬਹੁਤ ਸਾਰੇ ਕਾਗਜ਼ ਪੱਤਰ ਜਾਂ ਮੋਬਾਈਲ ਜਾਂ ਕੁਝ ਇਸ ਤਰ੍ਹਾਂ ਦੇ ਲੈਪਟਾਪ ਵਗੈਰਾ ਬਾਰੇ ਜਾਣਕਾਰੀ ਦਿੱਤੀ ਗਈ ਸੀ, ਲੇਕਿਨ ਉਸ ਤੋਂ ਬਾਅਦ ਘਰ ਲੰਬੇ ਸਮੇਂ ਤੋਂ ਖਾਲੀ ਸੀ। ਹੁਣ ਇੱਥੇ ਕੀ ਤਫਤੀਸ਼ ਕੀਤੀ ਜਾ ਰਹੀ, ਇਹ ਪੱਖ ਜਾਣਨਾ ਜ਼ਰੂਰੀ ਹੈ। ਫਿਲਹਾਲ ਵਿਜੀਲੈਂਸ ਦੀ ਰੇਡ ਲਗਾਤਾਰ 2 ਘੰਟੇ ਤੋਂ ਜਾਰੀ ਹੈ। ਹੁਣ ਦੇਖਣਾ ਹੋਏਗਾ ਕੀ ਸੱਚ ਸਾਹਮਣੇ ਆਉਂਦਾ ਹੈ। ਕੈਮਰਾਮੈਨ ਅਜੇ ਦੇ ਨਾਲ ਸੁਮਿਤ ਖੰਨਾ, Great Punjab TV, Amritsar.